20 ਨੰਬਰ ਗ੍ਰੰਥ ਪ੍ਰਕਾਸ਼ ਹੈ। ਆਓ ਜਿਹੜੀ ਲਿਖਤ ਪੜ੍ਹਨ ਜਾ ਰਹੇ ਹਾਂ, 16 ਫੱਗਣ 6 ਈਸਾਈ ਸੰਮਤ 2, ਜਗਤ ਸਿੰਘ ਦੇ ਗ੍ਰਹਿ, ਪਿੰਡ ਚਮਨਾਉ, ਪੌੜੀ ਗੜਵਾਲ। ਜਨ ਭਗਤ ਕਹਿਣ ਪੁਰਖ ਅਕਾਲ ਬਖਸ਼ ਦੇ ਦਾਤ, ਦਇਆਵਾਨ ਦਇਆ ਕਮਾਈਆ। ਅੰਤ ਅਖੀਰੀ ਪੁੱਛ ਬਾਤ, ਵਾਸਤਾ ਤੇਰੇ ਅੱਗੇ ਪਾਈਆ। ਕਲਯੁਗ ਕੂੜੀ ਕਿਰਿਆ ਮੇਟ ਅੰਧੇਰੀ ਰਾਤ, ਰੁੱਤੜੀ ਆਪਣੇ ਨਾਲ ਮਹਿਕਾਈਆ। ਤੂੰ ਮੇਰਾ ਮੈਂ ਤੇਰਾ, ਬਿਨਾ ਰਸਨਾ ਤੋਂ ਅੰਦਰ ਬਖਸ਼ ਆਪਣੀ ਗਾਥ। ਅੱਠੇ ਪਹਿਰ ਵੱਜਦੀ ਰਹੇ ਵਧਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਦਰ ਠਾਂਡੇ ਮੰਗ ਮੰਗਾਈਆ। ਜਨ ਭਗਤ ਕਹਿਣ ਸਾਡੀ ਲੇਖੇ ਲਾ ਸੁਰਤੀ, ਕਲਯੁਗ ਸੁੱਤਿਆਂ ਆਪ ਜਗਾਈਆ। ਤੇਰੀ ਖੇਲ ਵੇਖੀਏ ਧੁਰ ਦੀ, ਸੱਚਖੰਡ ਨਿਵਾਸੀ ਦੇਣੀ ਵਿਖਾਈਆ। ਮਿਹਰ ਹੋਵੇ ਪੂਰੇ ਸਤਿਗੁਰ ਦੀ, ਸਾਹਿਬ ਸੁਆਮੀ ਦਇਆ ਕਮਾਈਆ। ਮੁਹੱਬਤ ਰਹੇ ਨਾ ਕੋਈ ਕੂੜ ਦੀ, ਝੂਠ ਝੂਠ ਡੇਰਾ ਦੇਣਾ ਢਾਈਆ। ਆਸਾ ਮਨਸਾ ਪੂਰੀ ਹੋਏ, ਬਖਸ਼ਿਸ਼ ਕਰਨੀ ਚਰਨ ਧੂੜ ਦੀ।
ਟਿਕੇ ਮਸਤਕ ਖਾਕ ਰਮਾਈਆ। ਬੁੱਧ ਵਿਵੇਕ ਕਰਨੀ ਗੁਰਮੁਖ ਮੁਗਧ ਮੂੜ ਦੀ, ਮੂਰਖ ਰੈਣ ਕੋਇ ਨਾ ਪਾਈਆ। ਬੇੜੀ ਪੱਤਣ ਪਾਰ ਕਰਾਉਣੀ ਜਨ ਭਗਤਾਂ ਦੇ ਪੂਰ ਦੀ, ਪਾਰ ਬ੍ਰਹਮ ਪ੍ਰਭ ਆਪਣੀ ਦਇਆ ਕਮਾਈਆ। ਅਸੀਂ ਖੇਲ ਵੇਖਣੀ ਹਾਜ਼ਰ ਹਜ਼ੂਰ ਦੀ, ਹਰ ਕਰਤੇ ਦੇਣੀ ਵਿਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸਫਾ ਅੰਤ ਅਠਾਉਣੀ ਕਲਯੁਗ ਮਲੇਛ ਕੂੜ ਦੀ, ਕਟੰਬ ਮੋਹ ਰੈਣ ਨਾ ਪਾਈਆ। ਆਓ ਪਿਆਰੀ ਹਰ ਸੰਗਤ ਜੀ, ਭਗਤ ਭਗਵਾਨ ਦਾ ਸਿਫਤੀ ਢੋਲਾ ਸਾਂਝਾ ਕਰਾਂਗੇ, ਸਾਰਿਆਂ ਸਾਥ ਦੇਣਾ। ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਤੂੰ ਮੈਂ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮੇਰਾ, ਤੇਰਾ। ਮੇਰਾ, ਤੇਰਾ। ਮੇਰਾ, ਤੇਰਾ। ਮੇਰਾ, ਤੇਰਾ। ਮੇਰਾ, ਤੇਰਾ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।